ਤੂੰ ਕੀ ਬਣਾ ਕਰਨ ਲੱਗ ਗਿਆ ਰਾਹ ਚ ਆ ਕੇ ਹੁਣ? ਹੈਂ, ਪੁੱਠੇ ਸਿੱਧੇ ਕੰਮ।
ਨਾ ਹੋਰ ਇੱਧਰ ਨੂੰ ਵੀ ਔਖਾ।
ਆਹ ਤੂੜੀ ਕਰੀ ਹੋਈ ਤੀ ਕਿ ਨਹੀਂ ਵੀਰੇ? ਇਹ ਨਹੀਂ ਕਰੀ,
ਉਹ ਕਰੀ ਹੋਈ।
ਸਾਲਾ ਭੈਣ ਦਾ ਲੋੜਾ ਨੁਕਸਾਨ ਹੋਏ ਬਹੁਤ ਰਿਹਾ। ਹੁਣ ਅਮਨੀ ਨਹੀਂ ਦੱਸ ਰਿਹਾ, ਉਧਰੋਂ ਆਇਆ।
ਹੂੰ।
ਆਹ ਤਾਂ ਗਈ ਗੱਡੀ ਫਾਇਰ ਬ੍ਰਿਗੇਡ ਵਾਲਿਆਂ ਦੀ। ਵੀ ਇਹਨੂੰ ਦੱਸ ਵੀ ਤੈਨੂੰ ਐਡੀ ਛੇਤੀ ਕੀ ਅੱਗ ਲੱਗੀ ਆ? ਆ ਵੀ ਤਾਂ ਅਗਲੇ ਨੇ ਦੂਏ ਲੋਟ ਬਾਹੀ ਹੋਊਗੀ।
ਇਹ ਕੀ ਖਾਤਰੇ ਕਰੀ ਵੇ ਮੈਨੂੰ ਲੱਗਦਾ।
ਉਹੀ ਗੱਲ ਆ ਜੀ, ਇਹ ਵੀ ਮੈਨੂੰ ਲੱਗਦਾ।
ਤੂੜੀ ਕਰਾ ਕੇ ਬਾਹ ਤੀ।
ਉਹੀ ਗੱਲ ਆ ਜੀ, ਵੀ ਦੱਸ ਕੀ ਜ਼ਿਆਦਾ ਹੁੰਦਾ ਪ੍ਰੈਸ਼ਰ ਦਾ। ਦੇਖੀ ਇਹ ਭੈਣ ਦੇ।
ਉਹ ਤਾਂ ਹੁਣ ਤਾਂ
ਦੋ ਕੁ ਵਿੱਘੇ ਮੱਚ ਕੇ ਇਹਨਾਂ ਨੇ ਫਾਇਰ ਬ੍ਰਿਗੇਡ ਆ ਗਏ, ਪੁਲਿਸ ਪਲਸ ਆ ਗਈ। ਚੱਲ ਉਹਨਾਂ ਨੇ ਵਿਚਾਰਿਆਂ ਨੇ ਦੱਬ ਲਿਆ। ਪੁਲਿਸ ਵਾਲੇ ਵੀ ਚੱਕੀ ਫਿਰਦੇ ਤੇ ਹਰੀਆਂ ਹਰੀਆਂ ਟਾਹਣੀਆਂ।
ਆ ਚੱਲ ਜਿਹਦਾ ਜਿੰਨਾ ਕੁ ਜ਼ੋਰ ਚੱਲਦਾ।
ਉਹ ਐਂ ਤਾਂ ਪ੍ਰੈਸ਼ਰ ਘੱਟ ਕਰਿਆ ਹੋਇਆ ਵੀ ਕੰਟਰੋਲ ਅੱਗ।
ਫੇਰ ਭਰਨੀ ਪਈ ਆ।
ਉਹਨਾਂ ਦਾ ਹੁਣ ਵਿਚਾਰਿਆਂ ਦਾ ਕੰਮ ਆ, ਇਹਨਾਂ ਹੀ ਤਾਂ ਐਤਕੀ ਬਹੁਤ ਬੱਸ ਕਰਾ ਰੱਖੀ ਆ।
ਉਹ ਲੈ ਕੇ ਮੈਨੂੰ ਲੱਗਦਾ।
ਦੱਸ ਨਾਲੇ ਉਹ ਗਿਆ ਵਿਚਾਰਾ, ਨਾਲੇ ਉਹ ਗਿਆ।
ਇਹ ਫੁੱਟ ਵੀ ਨਹੀਂ ਹੁੰਦਾ, ਠੇਕੇ ਵਾਲੀ ਚੋਂ ਕੀ ਕੱਢ ਲੇਗਾ ਹੁਣ?
ਥੋੜਾ ਠੇਕੇ ਵਾਲੀ ਉਹਦੇ ਤਾਏ ਦੀ ਹੋਏ।
ਉੱਤੇ ਇਹ ਚਾਰ ਫਸਲਾਂ ਕਰਦਾ ਠੇਕੇ ਵਾਲੀ ਚ, ਪਤਾ ਆਪਦੇ ਵਾਲੀ ਚੋਂ ਨੀ ਨਿਕਲਿਆ ਕਰ।
ਟਰੈਕਟਰ ਤਾਂ ਹੁਣ ਬਾਹਰੇ ਕੱਢ ਲਓ, ਹੁਣ ਟਰੈਕਟਰਾਂ ਦਾ ਕੋਈ ਕੰਮ ਨਹੀਂ।
ਨਹੀਂ, ਧੂੰਆਂ ਜਿਹਾ ਤਾਂ ਬੰਦ ਕਰ, ਟਰੈਕਟਰ ਕਰਨਗੇ।
ਨਾ ਪਾਣੀ ਆ ਗਿਆ ਹੁਣ ਤਾਂ।
ਚਲੋ ਉਹਦਾ ਕਿਤੇ
ਕਿੱਥੇ ਧੂੰਆਂ ਜਿਹਾ ਚੱਕਰ।
ਹਰਪਾਲ, ਗੱਡੀ ਬੰਦ ਕਰੀ, ਗੱਡੀ ਬੰਦ, ਗੱਡੀ ਬੰਦ।
ਨਾ ਨਾ, ਪਟਿਆਲੇ ਰਜਿੰਦਰਾ।
ਲੈ ਕਰ ਬਾਬੇ, ਬੰਦ ਕਰ।
ਉਹਦੇ ਜੜ ਜੀ ਕੋ ਪਰ।
ਮਹਾਰਾਜ।
ਹਾਂਜੀ।
ਪਿੰਡ ਕੈਦੂਪੁਰਾ ਜੀ। ਇਹ ਹੈਗਾ ਜੀ 11-12 ਕਿੱਲੇ ਨੇ ਜੀ। ਪਿੰਡ ਦੇ ਇਕੱਠੇ ਹੋ ਗਏ ਜੀ, ਪਿੰਡ ਦੇ ਨੇ ਮਦਦ ਕਰੀ, ਕੋਈ ਗੱਡੀ ਆ ਗਈ ਜੀ ਫਾਇਰ ਬ੍ਰਿਗੇਡ। ਹਾਂ ਜੀ।
ਕਾਰਨ ਲੱਗਿਆ ਪਤਾ ਕੋਈ ਵੀ ਕਾਹਦੇ ਨਾਲ ਲੱਗੀ ਅੱਗ?
ਕਾਰਨ ਤਾਂ ਜੀ ਹੁਣ ਉਧਰ ਬੀੜੀ ਬੂੜੀ ਕਹਿੰਦੇ ਨੇ ਕੋਈ ਸਿੱਟ ਗਿਆ ਜੀ ਸੜਕ ਤੇ ਜੀ।
ਹਾਂ, ਕੋਈ ਬੰਦਾ ਵੀ ਝੁਲਸਿਆ ਗਿਆ?
ਹਾਂ ਜੀ, ਬੰਦਾ ਇੱਕ ਖਾਸਾ ਸੇਕ ਲੱਗ ਗਿਆ ਇੱਕ ਨੂੰ।
ਹਾਂ ਜੀ, ਆ ਕੈਦੂਪੁਰ ਅੱਗ ਲੱਗ ਗਈ ਦੀ ਸੌਲੀ ਵਾਲੀ ਸਾਈਡ ਸਾਡੇ, ਪਰ ਟਰੈਕਟਰਾਂ ਨੇ ਉਹ ਆ ਗਈ ਸੀ 5 ਗ੍ਰੇਡ ਵੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਫੇਰ ਵੀ 20 25 30 ਕਿੱਲਿਆਂ ਦਾ ਨੁਕਸਾਨ ਹੋ ਗਿਆ। ਚਲੋ ਅੱਗੇ ਬਹੁਤ ਕਿੱਲੇ 100 150 200 ਕਿੱਲਾ ਪਿਆ ਸੀਗਾ, ਉਹ ਬਚ ਗਿਆ। ਕਾਰਨਾਂ ਦਾ ਕੋਈ ਪਤਾ ਨਹੀਂ, ਰੋਡ ਲੰਘਦਾ ਲਿੰਕ, ਮੈਨੂੰ ਲੱਗਦਾ ਕੋਈ ਬੀੜੀ ਬੂੜੀ ਪੀ ਕੇ ਨਾ ਕੋਈ ਛਿੱਟ ਗਿਆ ਹੋਵੇ, ਕੋਈ ਇਹੀ ਜੀ ਗੱਲਬਾਤ ਹੋਈ ਹੋਊਗੀ। ਅਸੀਂ ਤਾਂ ਜਦ ਨੂੰ ਆਇਆ ਕਾਫੀ ਫੂਕਿਆ ਪਿਆ ਸੀਗਾ ਉਰੇ ਲਾਣ।
ਪਿੰਡ ਦੇ ਸਹਿਯੋਗ ਦੇ ਨਾਲ?
ਹਾਂ, ਬਿਲਕੁਲ, ਸਾਰੇ ਹੀ ਪਿੰਡ ਆ ਗਿਆ, ਸਾਰੇ ਹੀ ਪਿੰਡ, ਟਰੈਕਟਰ, ਬੰਦੇ ਸਾਰੇ, ਪਾਣੀ ਪੰਪ ਵੀ ਸੀਗੇ ਪਾਣੀ ਦੇ ਭਰੇ ਵੇ, ਫਾਇਦਾ ਹੋ ਗਿਆ ਸਾਰਾ। ਚਲੋ ਬੁਝ ਗਈ ਅੱਗ।
ਇੱਕ ਨੁਕਸਾਨ ਹੋ ਗਿਆ ਕਾਫੀ।
ਹਾਂ, ਝੁਲਸ ਗਿਆ ਇੱਕ ਬੰਦਾ, ਬੁਝਾਉਣ ਲੱਗਿਆ ਉਹ ਵਿਚਾਰਾ ਅਜਨੌਦੇ ਦਾ ਗਰੀਬ ਬੰਦਾ, ਉਹ ਅੱਗ ਬੁਝਾਉਣ ਲੱਗਿਆ ਸੀਗਾ, ਕਿਤੇ ਲਾਟ ਉਹਦੀ ਅੱਗ ਦੀ ਨੇ ਉਹਨੂੰ ਝੁਲਸਤਾ। ਨਾਭੇ ਲੈ ਕੇ ਗਏ ਨੇ ਸਰਕਾਰੀ ਹਸਪੀਟਲ 'ਚ, ਉਹਦਾ ਇਲਾਜ ਚੱਲ ਰਿਹਾ ਹੈ।
ਇਹ ਇੱਥੇ ਜਿਹੜੇ ਪਰਸਨ ਸੀ, ਬੰਦੇ ਸੀ, ਉਹਨਾਂ ਤੋਂ ਪਤਾ ਲੱਗਿਆ ਵੀ ਕਿਸੇ ਨੇ ਵੀ ਕੋਈ ਬੀੜੀ ਪੀ ਰਿਹਾ ਸੀ, ਵੀ ਉਹਦੇ ਨਾਲ ਅੱਗ ਸਟਾਰਟ ਹੋਈ ਆ।
ਤੇ ਇਹਦੇ ਅੱਗ ਦੇ ਜੇ ਕਿੱਲੇ ਤਕਰੀਬਨ ਕੁਲਵਿੰਦਰ ਸਿੰਘ ਸਨ of Bhag Singh, Didar Singh ਤੇ ਗੁਲਜ਼ਾਰ ਸਿੰਘ ਸਨ of Sadhu Singh, ਇਹਨਾਂ ਦੇ 6-6 ਕਿੱਲੇ ਤੇ ਕੁਲਵਿੰਦਰ ਸਿੰਘ ਦੇ 4 ਕਿੱਲੇ, ਟੋਟਲ 16 ਕਿੱਲੇ ਦੱਸੇ ਆ ਜੀ। ਕਣਕ ਦੀ ਨਾੜ ਸੀ, ਇਹ ਤੂੜੀ ਹੋਣ ਤੋਂ ਰਹਿੰਦੀ ਸੀ, ਜਿਹਨੂੰ ਤਕਰੀਬਨ ਸਾਰਾ ਇਹ ਸੜ ਕੇ ਸੁਆਹ ਹੋ ਚੁੱਕਿਆ, ਬਹੁਤ ਨੁਕਸਾਨ ਹੋ ਗਿਆ। ਤੇ ਇਹਦੇ ਵਿੱਚ ਇੱਕ ਬੰਦਾ ਅੱਗ ਬੁਝਾ ਰਿਹਾ ਸੀ ਤੇ ਉਹ ਵੀ ਕਾਫੀ ਜ਼ਖਮੀ ਹੋ ਚੁੱਕਿਆ ਤੇ ਅੱਗ ਦੀ ਲਪੇਟ ਵਿੱਚ ਆ ਗਿਆ ਸੀ। ਹਾਂਜੀ, ਫਾਇਰ ਬ੍ਰਿਗੇਡ ਨੇ ਤਕਰੀਬਨ ਅੱਗ 'ਤੇ ਇੱਥੇ ਆ ਕੇ ਕਾਬੂ ਪਾਇਆ ਤੇ ਬਹੁਤ ਮਿਹਨਤ ਮੁਸ਼ੱਕਤ ਕੀਤੀ ਅਸੀਂ ਵੀ। ਹੋਰ ਤਕਰੀਬਨ ਇਸ ਤੋਂ ਪਹਿਲਾਂ ਚਾਰ ਪੰਜ, ਤਕਰੀਬਨ ਪੰਜ ਛੇ ਫਾਇਰ ਕਾਲਾਂ ਹੋਰ ਆਈਆਂ ਸੀ, ਉਹ ਦੂਜੀ ਸ਼ਿਫਟ ਗਈ ਸੀ ਤੇ ਦੋਨੇ ਗੱਡੀਆਂ ਸਾਡੀਆਂ ਗਈਆਂ ਸੀ ਤੇ ਉੱਥੇ ਜਾ ਕੇ ਵੀ ਅਸੀਂ ਅੱਗ 'ਤੇ ਕਾਬੂ ਪਾਇਆ। ਤਕਰੀਬਨ ਅੱਗ ਇਸ ਟਾਈਮ ਬਹੁਤ ਜ਼ਿਆਦਾ ਲੱਗ ਰਹੀ ਆ।